ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ। ਟਾਈਮ ਸਵਾ ਦਸ ਦਾ ਹੋ ਚੁੱਕਿਆ, ਅਸੀਂ ਹੋ ਗਏ ਹਾਂ ਰੈਡੀ। ਤੇ ਇੰਦਰਜੀਤ ਵੈਸੇ ਤਾਂ ਛੁੱਟੀ ਤੇ ਸੀਗੇ ਅੱਜ, ਪਰ ਫਿਰ ਇਹਨਾਂ ਸੋਚਿਆ ਕਿ ਇਕੱਲੇ ਦਾ ਦਿਲ ਨਹੀਂ ਲੱਗਣਾ ਉੱਪਰ, ਕਿਉਂਕਿ ਪਰੇਸ਼ਾਨ ਤਾਂ ਅਸੀਂ ਫੇਰ ਕਰੀ ਜਾਣਾ, ਆਹ ਕੀ ਕਰਨਾ, ਇਹਦਾ ਕੀ ਕਰਨਾ, ਤਾਂ ਇਸ ਤੋਂ ਬੈਟਰ ਆ ਕਿ ਨੀਚੇ ਆਫਿਸ ਦੇ ਵਿੱਚ ਹੀ ਰਹਿਣਗੇ। ਕੋਲ ਪੁੱਛਣਾ ਵੀ ਸੁਖਾਲਾ, ਨਹੀਂ ਤਾਂ ਵਾਰ-ਵਾਰ ਫੋਨ ਕਰਨਾ ਵੀ ਔਖਾ ਹੈ। ਸੋ ਚਲੋ ਹੁਣ ਚੱਲੀਏ ਨੀਚੇ। ਰੈਡੀ ਰੈਡੀ ਆ? ਕਿੰਨੇ ਕੱਪੜੇ ਪਾਏ ਅੱਜ? ਕਿੰਨੇ ਕੱਪੜੇ ਪਾਏ? ਮੋਟਾ ਹੋ ਗਿਆ ਜੋਬਨ ਕੱਪੜੇ ਪਾ ਪਾ ਕੇ। ਮਹਿਕ ਵੀ ਰੈਡੀ, ਨਹਾ ਤਾਂ ਰਾਤ ਲਏ ਸੀ। ਉਧਰ ਜਨਾਬ ਰੈਡੀ ਹੋ ਰਹੇ ਨੇ। ਉਹ ਪੈਰ ਦੁਖਦਾ, ਪੈਣਾ ਤਾਂ ਹੈਗਾ ਹੀ ਆ, ਇੰਨੇ ਵਾਲ ਖੜੇ ਕਰ ਕਰਕੇ ਕਿੱਧਰ ਨੂੰ ਜਾਣਾ? ਪੈਰ ਦੁਖਦਾ ਹੈ, ਪੈਣਾ ਤਾਂ ਸਾਰਾ ਦਿਨ ਦਫ਼ਤਰ ਚ ਆ। ਇੰਨੇ ਹੇਅਰ ਸਟਾਈਲ ਜੇ ਮਾਰ ਮਾਰ ਕੇ ਕਰਨਾ, ਹੇਅਰ ਸਟਾਈਲ ਮਾਰਦਾ। ਚਲੋ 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 ਚੱਲੀਏ। ਕਿਉਂ ਜੀ ਕਿਉਂ ਕਿਉਂ ਜੀ ਕਿਉਂ ਕਿਉਂ? ਅੱਛਾ ਲੈ ਵੀ ਲੈ ਵੀ ਲਾ ਵੀ ਲੈ।
ਲਾਲੂ ਲਾ ਦੇ ਲਾਲੂ ਹੋ ਗਈ ਭਾਈ।
ਧੂਣੀ ਦੀ ਤਿਆਰੀ, ਠੰਡ ਬਹੁਤ ਜ਼ਿਆਦਾ ਆ। ਕੂੜਾ ਅੱਜ ਉਹਨਾਂ ਤਿੰਨ ਟੋਕਰੀਆਂ ਹੋਰ ਵਿਹਲੀ ਕਰਨੀਆਂ ਸਾਰੀਆਂ, ਬਾਲ ਲੋਰ
ਹੋਰ ਕੀ, ਮੈਂ ਕਿਹਾ ਲੱਕੜਾਂ ਰਹਿੰਦੇ ਆ, ਜਾਲ ਲੈਨੇ ਆ, ਬਹੁਤ ਕੁਛ ਆ ਕਾਗਜ਼ ਕੂਗਜ਼।
ਹਵਨ ਵਾਂਗੂ ਥੋੜਾ ਥੋੜਾ ਪਾਈ ਚੱਲੋ ਬੈਠੀਆਂ। ਇਹ ਅੱਗ ਸੇਕਦੇ ਸੇਕਦੇ ਨਜ਼ਾਰੇ ਲੈਂਦੇ ਲੈਂਦੇ
ਤੇ ਮੈਂ ਚੱਲ ਜਾਂਦੀ।
ਹੁਣ ਅਸੀਂ ਖਾਣ ਲੱਗੇ ਹਾਂ ਸੰਗਤਰੇ। ਇਹ ਕਿੱਥੋਂ ਕੱਢਿਆ?
ਇਹ ਚੋਂ ਨਿਕਲ ਗਈ ਉਹਦੇ।
ਲੈ ਹੋਰੇ ਕੰਮ। ਹਾਏ ਯਾਰ,
ਆ ਚਾਰ ਕਾਹਤੋਂ ਦਿੱਤਾ ਤੇ ਵਿੱਚ ਪਾ ਕੇ ਲਾ ਦਿੰਦੇ ਸਲਾਈ।
ਮਾਰ ਪਰੇ ਗੋਲੀ, ਸੇਕ ਲੱਗੀ ਜਾਂਦਾ। ਪਹਿਲਾਂ ਮੂੰਗਫਲੀ ਖਾਧੀ, ਹੁਣ ਵਾਰੀ ਆ ਗਈ ਸੰਗਤਰਿਆਂ ਦੀ।
ਮੈਂ ਵੀ ਖਾਣਾ ਸੰਤਰਾ।
ਪਹਿਲਾਂ ਸੈੱਟ ਹੋ ਕੇ ਬੈਠੋ, ਸਰਾਣੇ ਨਹੀਂ ਖੜਨਾ ਕਿਸੇ ਨੇ। ਚਲੋ ਕਿਉਂ ਟੀਵੀ ਦੇਖਦੀ ਆ?
ਮੈਂ ਤਾਂ ਅੰਦਰ ਹੀ ਜਾਣਾ। ਇਹਨੂੰ ਵੀ ਲੈ ਜਾ।
ਤੇ ਟਾਈਮ ਹੋ ਗਿਆ ਸਾਢੇ ਪੰਜ ਦਾ ਤੇ ਮੈਂ ਹੁਣ ਆਈ ਹਾਂ ਆਫਿਸ ਦੇ ਵਿੱਚ। ਥੋੜੀ ਠੰਡ ਕਰਕੇ ਬੱਚਿਆਂ ਨੂੰ ਫਿਰ ਮੈਂ ਅੱਧਾ ਘੰਟਾ ਪਹਿਲਾਂ ਹੀ ਛੁੱਟੀ ਕਰ ਦਿੰਨੀ ਆ, ਤੇ ਕਿਉਂਕਿ ਹਨੇਰਾ ਜਿਹਾ ਹੋਣ ਲੱਗ ਜਾਂਦਾ, ਟਿਊਸ਼ਨ ਲਗਾ ਕੇ ਬੱਚੇ ਚਲੇ ਗਏ ਨੇ। ਹੁਣ ਮੈਨੂੰ ਹੈਗਾ ਥੋੜਾ ਜਿਹਾ ਇੱਧਰ ਕੰਮ, ਮੈਂ ਥੋੜੇ ਪੇਜ ਪ੍ਰਿੰਟ ਆਊਟ ਕੱਢਣੇ ਸੀ, ਫੋਟੋ ਸਟੇਟ ਕਰਨੀਆਂ ਸੀਗੀਆਂ, ਉਹ ਕਰਦੇ ਆ ਆਪਾਂ ਪ੍ਰਿੰਟਰ ਤੇ, ਔਰ ਫਿਰ ਮੈਂ ਜਾਵਾਂਗੀ ਉੱਪਰ ਕਿਉਂਕਿ ਠੰਡ ਵਾਕਈ ਬਹੁਤ ਜ਼ਿਆਦਾ। ਮੈਂ ਸੋਚ ਰਹੀ ਸੀ ਕਿ ਮੈਂ ਵੱਡੇ ਵਾਲਾ ਹੀਟਰ ਲੈ ਕੇ ਆਵਾਂ, ਬਟ ਜਦੋਂ ਮੈਂ ਹੀਟਰ ਲੈ ਆਂਦਾ ਫਿਰ ਧੁੱਪ ਨਿਕਲਣੀ ਸਟਾਰਟ ਹੋ ਜਾਣੀ ਹੈ, ਮੌਸਮ ਚੇਂਜ ਹੋ ਜਾਣਾ, ਇਸ ਲਈ ਮੈਂ ਪੈਸੇ ਨਹੀਂ ਲਾ ਰਹੀ ਕਿ ਫਿਰ ਮੈਨੂੰ ਸਾਲ ਉਹ ਸਾਂਭ ਕੇ ਰੱਖਣਾ ਪੈਣਾ। ਬਾਕੀ ਅਗਰ ਅੱਜ ਨਾ ਕੱਲ ਧੁੱਪ ਨਿਕਲੀ ਫਿਰ ਮੈਂ ਕੱਲ ਹੀਟਰ ਲੈ ਹੀ ਆਉਣਾ ਵੱਡੇ ਵਾਲਾ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਣ ਬਹੁਤ ਵਧੀਆ ਹੋਵੋਗੇ। ਸੋ ਕੱਲ ਤਾਂ ਆਪਾਂ ਜ਼ਿਆਦਾ ਬਲੌਗਿੰਗ ਨਹੀਂ ਕਰ ਪਾਏ ਹੈਗੇ ਕਿਉਂਕਿ ਘਰ ਹੁੰਨੇ ਆ, ਕੀ ਬਲੌਗਿੰਗ ਕਰੀਏ। ਸੋ ਹੁਣ ਮੈਂ ਹੋ ਗਈ ਹਾਂ ਰੈਡੀ, ਟਾਈਮ ਦਸ ਵੱਜ ਚੁੱਕੇ ਨੇ।
ਠੰਡ ਇੰਨੀ ਜ਼ਿਆਦਾ ਫੀਲ ਹੋ ਰਹੀ ਆ ਕਿ ਹੁਣ ਤਾਂ ਰੋਣਾ ਹੀ ਆਉਂਦਾ, ਇੰਨੀ ਜ਼ਿਆਦਾ ਠੰਡ ਆ। ਤੇ ਸੋ ਚਲੋ ਹੁਣ ਰੈਡੀ ਹੋ ਗਏ ਆਪਾਂ, ਨੀਚੇ ਚੱਲਦੇ ਆ, ਦੇਖਦੇ ਆ। ਮੈਂ ਜਸਵਿੰਦਰ ਨੂੰ ਕਹਿੰਦੀ ਆ ਕਿ ਅੱਗ ਲਗਾ ਲੇਗੀ ਉੱਥੇ ਤੇ ਫਿਰ ਆਪਾਂ ਸੇਕਦੇ ਆ ਬੈਠ ਕੇ, ਕਿਉਂਕਿ ਕੱਲ ਰਾਤੀ ਮੈਨੂੰ ਬੈਕ ਪੇਨ ਬਹੁਤ ਜ਼ਿਆਦਾ ਹੋਈ, ਠੰਡ ਕਰਕੇ ਲੱਗ ਜਾਂਦੀ ਹੈ। ਵੈਸੇ ਇਸ ਵਾਰ ਮੈਂ ਕਹਿੰਦੀ ਸੀ ਕਿ ਸ਼ੁਕਰ ਹੈ ਸਾਰੀ ਠੰਡ ਲੰਘ ਚੱਲੀ ਕਿ ਮੈਨੂੰ ਬੈਕ ਪੇਨ ਨਹੀਂ ਹੋਈ ਹੈਗੀ, ਬਟ ਰਾਤ ਤਾਂ ਮੇਰੀ ਬੱਸ ਕਰਾਤੀ, ਇਸ ਲਈ ਅੱਜ ਮੈਂ ਸੁਸਤ ਜੀ ਸੀਗੀ ਥੋੜੀ। ਸੋ ਚਲੋ ਆਪਾਂ ਨੀਚੇ ਚੱਲਦੇ ਹਾਂ ਤੇ ਸੇਕੀ ਅੱਗ ਲਗਾ ਕੇ। ਲਓ ਜੀ, ਨੀਚੇ ਆਇਆਂ ਨੂੰ ਆਪਾਂ ਨੂੰ ਹੋ ਗਿਆ ਘੰਟਾ ਸਾਰਾ ਟਾਈਮ, ਗਿਆਰਾਂ ਵੱਜ ਗਏ। ਤੇ ਪਹਿਲਾਂ ਮੈਂ ਕੀਤੇ ਕੁਝ ਪੈਂਡਿੰਗ ਕੰਮ ਆਫਿਸ ਦੇ, ਹੁਣ ਮੈਂ ਚੱਲਦੀ ਹਾਂ ਬਾਹਰ। ਬਾਹਰ ਸੇਕ ਰਹੇ ਨੇ ਸਾਰੇ ਜਾਣੇ ਤੇ ਆਪਾਂ ਵੀ ਧੂਣੀ ਸੇਕੀਏ, ਠੰਡ ਬਹੁਤ ਜ਼ਿਆਦਾ। ਨਿਕਲਿਆ ਵੇ ਭਾਈ, ਇੰਨਾ ਕੁ ਨਿਕਲ ਕੇ ਬਸ ਦਿਖ ਜਾਂਦਾ ਆਪਾਂ ਰੋਜ਼ ਝਾਤੀ ਮਾਰ ਜਾਂਦਾ।
ਲੈ, ਹੈਪੀ birthday to you Khushi, my good bless you.
ਇਹਨਾਂ ਦੇ
God bless you ਵੀ good bless you.
ਧੂਣੀ ਸੇਕੀ ਜਾਓ। ਜਸਵਿੰਦਰ ਕਿੱਥੇ ਗਈ?
ਸੰਤਰੇ ਲੈਣ।
ਹੂੰ ਬਸ ਤਿੰਨ ਰਹਿ ਗਏ, ਸੰਤਰੇ ਕਿੱਥੇ ਗਏ?
ਉੱਥੇ ਰੱਖੇ ਸਾਰੇ ਨੇ। ਖਾਲੀ ਪਈ ਆ ਫਰਿੱਜ।
ਅਨਾਉਂਸਮੈਂਟ ਕਰਾਓ ਭਾਈ, ਸਾਡੇ ਸੰਤਰੇ ਚੋਰੀ ਹੋ ਗਏ।
ਹੋਰ ਉਹ ਵੀ ਤਾਂ ਹੈ।
ਆ ਭਾਈ ਕੋ ਕੀ ਆ?
ਇੱਧਰ ਦੇਖੀਏ।
ਉਹ ਵੀ ਜਾਣ ਚਾਦਰਾਂ ਆਹੋ, ਉਹਨੇ ਆ ਦਰਾਂ ਚਾਦਰਾਂ ਕਰਨਾ ਨੇ।
ਪੂਰੇ ਨੇ। ਚੱਲ ਤਿੰਨ ਕੱਟ ਲਾ, ਉੱਪਰੋਂ ਮੰਗਾ ਲੈਨੇ ਆ, ਪਈ ਨੇ ਬਹੁਤ।
ਤਿੰਨ ਪਏ ਨੇ ਹੋਰ।
ਉੱਤਰ ਗਈ।
ਨਹੀਂ, ਸੋਜਾ ਉਹਦੇ ਕਿੰਨਾ ਆਇਆ।
ਉਹ ਤਾਂ ਪੱਟੀ ਕਰਕੇ ਆਇਆ, ਪੱਟੀ ਟੈਟ ਬੰਨੀ ਹੋਊਗੀ, ਵਿੱਚ ਗੁੱਤੇ ਗੁੱਤੇ ਬੰਨੇ ਪਏ ਨੇ।
ਹੂੰ ਹੂੰ।
ਮੂੰਹ ਮਾਲ ਕੇ ਯਾਰ ਗਰਮ ਪੱਟੀ ਬੰਨ, ਉਹਨਾਂ ਸੈੱਟ ਆਊ। ਬਿੰਗਾ ਜਿਹਾ ਨੀ ਪੈਰ ਤੇਰਾ ਹੈ।
ਠਿੰਗਾ ਹੀ ਹੋ ਗਿਆ।
ਵਿਹਲੇ ਬੰਦਿਆਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ, ਸੈਟਿੰਗਾਂ ਚੇਂਜ ਹੋ ਰਹੀਆਂ ਨੇ। ਇਹੋ ਜਿਹੇ ਕੰਮ ਦੀਵਾਲੀ ਨੂੰ ਕਰਦੇ ਹੁੰਦੇ ਨੇ ਲੋਕ।
ਅਸੀਂ ਲੋਹੜੀ ਨੂੰ ਕਰਦੇ ਹਾਂ।
ਸਹੀ ਗੱਲ ਆ, ਸਾਡੀ ਹਰ ਦਿਨ ਦੀਵਾਲੀ ਆ ਜੇ ਮੰਨੀਏ। ਬੈੱਡ ਸਾਰੇ ਉੱਪਰ ਕਰਤੇ ਆਪਾਂ ਨੇ, ਸੋਫੇ ਗਏ ਨੀਚੇ ਸਾਰੇ, ਕੁਛ ਇੱਧਰ ਪਏ ਨੇ, ਕੁਛ ਅੱਗੇ ਪਏ ਨੇ, ਸਾਰੇ ਕੰਮ ਲੱਗੇ ਹੋਏ ਨੇ ਆਪਣੇ ਆਪਣੇ। ਆਪਾਂ ਨਹੀਂ ਕਰ ਰਹੇ ਭਾਈ ਕੰਮ, ਮੇਰੇ ਤਾਂ ਰਾਤ ਢੂਹੀ ਦੂਹੀ ਗਈ ਆ। ਚਲੋ ਚਲੋ। ਲਓ ਜੀ, ਸਾਰੇ ਸੋਫੇ ਕੱਢ ਕੇ ਆ ਲਾਤੇ ਇਹਨਾਂ ਨੇ, ਹੁਣ ਇਹ ਸਾਰੇ ਸਾਹਮਣੇ ਵੀ ਨੇ, ਇੱਧਰ ਲਾਏ ਪਏ ਨੇ ਕੁਛ, ਇੱਧਰ ਲਾਏ ਪਏ ਨੇ। ਓਹੋ, ਜਾਨੂ ਤਰੇਲ ਪੈ ਜਾਣੀ ਇਹਨਾਂ ਉੱਪਰ। ਕੁਛ ਉਹ ਫਰੰਟ ਤੇ ਸੜਕ ਤੇ ਵੀ ਲਾਈ ਬੈਠੇ ਨੇ। ਚਲੋ ਭਾਈ, ਹੁਣ ਦੇਖੀ ਅੰਦਰ ਕੀ ਕਰਦੇ ਨੇ। ਇੱਧਰ ਅਲਮਾਰੀਆਂ ਕੱਢੀ ਬੈਠੇ ਨੇ ਕਿੱਧਰ ਹੀ, ਪੁੱਛੋ ਨਾ, ਮੈਂ ਕਹਿੰਦੀ ਹਾਂ ਕੁਛ।
ਹਾਂ, ਵਿਚਾਰੀ ਨੂੰ।
ਚਲੋ ਵੀ ਚਲੋ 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 ਚਲੋ। ਪਹਿਲਾਂ ਸਲਾਹ ਹੀ ਕਰ ਲੈਂਦੇ ਅੱਜ ਬਹਿ ਕੇ।
ਹਾਂ, ਚੱਲ ਚੱਲ ਚੱਲ।
ਹਲਾ ਹਜੇ ਅੰਦਰੋਂ ਖਾਲੀ ਤਾਂ ਹੋਇਆ ਨਹੀਂ, ਕਿੰਨਾ ਕੁਛ ਤਾਂ ਪਿਆ। ਇੱਧਰ ਚਾਹ ਬਣ ਰਹੀ ਆ,
ਇੱਧਰ ਸਮੋਸੇ,
ਇੱਧਰ ਸਮੋਸੇ। ਅੱਜ ਨਾਈਟ ਨੂਈਟ ਤਾਂ ਨਹੀਂ ਲੱਗਣੀ?
ਨਾਈਟ ਲੱਗਣੀ ਸਾਡੀ।
ਚਲੋ ਵੀ ਚਲੋ। ਜੀ ਟਾਈਮ ਹੋ ਗਿਆ ਸਵਾ ਅੱਠ ਦਾ। ਮੈਂ ਔਰ ਬੱਚੇ ਅਸੀਂ ਆ ਗਏ ਆ ਉੱਪਰ। ਜਿੰਨਾ ਕੰਮ ਮੇਰੇ ਤੋਂ ਕਰਵਾ ਹੋਇਆ ਮੈਂ ਕਰਵਾ ਕੇ ਆ ਗਈ ਆ। ਤੇ ਫਿਰ ਇੰਦਰ ਜੀ ਕਹਿੰਦੇ ਤੂੰ ਜਾ ਉੱਪਰ, ਕਿਉਂਕਿ ਮੇਰੀ ਹੈਡੇਕ ਬਹੁਤ ਜ਼ਿਆਦਾ ਹੋ ਰਹੀ ਹੈ। ਪਹਿਲਾਂ ਮੇਰਾ ਬਹੁਤ ਮੁਸ਼ਕਲ ਨਾਲ ਠੀਕ ਹੋਇਆ ਸੀਗਾ ਸਿਰ ਦਰਦ ਹੋਣਾ, ਇੰਨੀਆਂ ਦਵਾਈਆਂ ਖਾ ਖਾ ਕੇ। ਹੁਣ ਫੇਰ ਮੈਨੂੰ ਉਦਾਂ ਹੀ ਲੱਗ ਰਿਹਾ ਕਿ ਬਹੁਤ ਜ਼ਿਆਦਾ ਹੈਡੇਕ ਹੋ ਰਹੀ ਹੈ। ਹੁਣ ਇਹ ਲੰਬਾ ਟਾਈਮ ਨਾ ਚੱਲੇ। ਔਰ ਹੁਣ ਮੈਂ ਸੋਚਿਆ ਕਿ ਚਲੋ ਬੱਚਿਆਂ ਨੂੰ ਨਵਾ ਦਿੰਦੇ ਆ, ਕਿਉਂਕਿ ਇੱਕ ਦਿਨ ਛੱਡ ਕੇ ਨਵਾਉਣੀ ਆ ਮੈਂ ਹੁਣ ਇਹਨਾਂ ਨੂੰ, ਕਿਉਂਕਿ ਬਹੁਤ ਜ਼ਿਆਦਾ ਠੰਡ ਹੈ। ਤੇ ਜਿੱਦਾਂ ਸਿਆਣੇ ਕਹਿੰਦੇ ਕਿਧਰੇ ਨਹੀਂ ਨਹਾਉਣ ਨੂੰ ਖਲ ਲੱਗੀ ਹੋਈ, ਉਸ ਹਿਸਾਬ ਨਾਲ ਬੱਚਿਆਂ ਨੂੰ ਤਾਂ ਫਿਰ ਤੀਜੇ ਦਿਨ ਨਵਾਉਣਾ ਪੈਂਦਾ ਆ। ਸੋ ਹੁਣ ਇਹਨਾਂ ਨੂੰ ਨਵਾ ਕੇ, ਇਹਨਾਂ ਸਾਰੇ ਕੱਪੜੇ ਬਦਲ ਕੇ ਫਿਰ ਆਪਾਂ ਵਾਸ਼ਿੰਗ ਮਸ਼ੀਨ ਲਗਾ ਦਾਂਗੇ ਤੇ ਬਾਕੀ ਛੋਟੇ ਮੋਟੇ ਕੰਮ ਕਰਦੇ ਆ, ਜਦ ਤੱਕ ਇੰਦਰਜੀਤ ਵੀ ਫ੍ਰੀ ਹੋ ਕੇ ਉੱਪਰ ਆ ਜਾਣਗੇ। ਟਾਈਮ ਹੋ ਗਿਆ ਪੌਣੇ ਗਿਆਰਾਂ ਦਾ ਤੇ ਮੈਂ ਹੁਣ ਫ੍ਰੀ ਹੋਈ ਹਾਂ ਉਦੋਂ ਦੀ। ਤੇ ਕੱਪੜੇ ਸਾਰੇ ਵਾਸ਼ ਕੀਤੇ ਗਏ, ਕਿਉਂਕਿ ਅੱਜ ਜ਼ਿਆਦਾ ਹੋ ਗਏ ਸੀ ਫਿਰ ਕੱਪੜੇ, ਔਰ ਦੋ ਟਾਈਮ ਲਗਾਉਣੀ ਪਈ ਵਾਸ਼ਿੰਗ ਮਸ਼ੀਨ। ਸੋ ਹੁਣ ਮੈਂ ਫ੍ਰੀ ਹੋਈ ਹਾਂ, ਹੁਣ ਆਪਾਂ ਕਰੀਏ ਰੈਸਟ, ਕਿਉਂਕਿ ਮਾਰਨਿੰਗ ਫੇਰ ਜਲਦੀ ਉੱਠ ਕੇ ਇੰਦਰਜੀਤ ਕਹਿ ਰਹੇ ਨੇ ਕਿ ਅੱਠ ਵਜੇ ਨੂੰ ਰੈਡੀ ਹੋ ਕੇ ਆਪਾਂ ਨੀਚੇ ਜਾਣਾ ਆ, ਸਾਰੀ ਸੈਟਿੰਗ ਕਰਵਾਉਣੀ ਆ। ਮੈਂ ਕਿਹਾ ਮੈਂ ਕੋਈ ਕੰਮ ਨਹੀਂ ਕਰਨਾ, ਮੈਨੂੰ ਕਹਿੰਦੇ ਕੋਲ ਖੜ ਕੇ ਸਲਾਹ ਦੇਈ ਚੱਲੀ, ਤਾਂ ਕਰਕੇ ਫਿਰ ਨੀਚੇ ਜਾਣਾ ਹੈ ਅੱਠ ਵਜੇ ਨੂੰ। ਅਗਰ ਉੱਠ ਹੋਇਆ, ਵੈਸੇ ਤਾਂ ਮੈਨੂੰ ਲੱਗਦਾ ਨਹੀਂ। ਮੈਂ ਕਿਹਾ ਤੁਸੀਂ ਰੈਡੀ ਹੋ ਕੇ ਚਲੇ ਜਾਣਾ, ਬਾਕੀ ਦੇਖਦੇ ਆ। ਜੇ ਤਾਂ ਉੱਠ ਹੋ ਗਿਆ ਫਿਰ ਤਾਂ ਮੈਂ ਜਾਵਾਂਗੀ ਅੱਠ ਵਜੇ ਨੂੰ ਰੈਡੀ ਹੋ ਕੇ ਨੀਚੇ, ਨਹੀਂ ਤਾਂ ਫਿਰ ਮੈਂ ਅੱਠ ਸਾਢੇ ਅੱਠ ਤੱਕ ਉੱਠਾਂਗੀ ਹੀ ਔਰ ਫਿਰ ਜਾਊਂਗੀ, ਕਿਉਂਕਿ ਕੱਲ ਮੈਂ ਪਾਉਣਾ ਵਾਈਟ ਕੋਟ। ਮੈਂ ਇੰਦਰ ਜੀ ਨੂੰ ਕਿਹਾ ਕਿ ਮੈਂ ਕੱਲ ਵਾਈਟ ਕੋਟ ਪਾਉਣਾ, ਇਹ ਨਾ ਹੋਵੇ ਮੇਰਾ ਵਾਈਟ ਤੋਂ ਬਲੈਕ ਕਰਾ ਦਵਾਂ ਉਹਨੂੰ, ਕਿ ਮੈਂ ਕੋਈ ਕੰਮ ਨਹੀਂ ਕਰਨਾ ਹੈਗਾ। ਕਹਿੰਦੇ ਕੋਈ ਕੰਮ ਨਾ ਕਰੀ, ਤੂੰ ਕੋਲ ਖੜੀ ਸਲਾਹ ਹੀ ਦੇਈ ਚੱਲੀ। ਸੋ ਸਲਾਹ ਦੇਣ ਦੇ ਲਈ ਆਪਾਂ ਨੇ ਜਲਦੀ ਜਾਣਾ ਨੀਚੇ। ਫਿਰ ਹੁਣ ਕਰੀਏ ਆਪਾਂ ਰੈਸਟ। ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੇ ਬਲੌਗ ਦੀ ਆਪਾਂ ਇੱਥੇ ਕਰਦੇ ਹਾਂ ਐਂਡਿੰਗ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you, good night.